ਬਲਵੰਤ ਗਾਰਗੀ ਦੀ ਕਹਾਣੀ ਭਾਖੜਾ ਡੈਮ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੀ ਹਾਂ ਜੀ। ਤੁਸੀਂ ਸੁਣ ਰਹੇ ਹੋ YouTube channel Sweemedia. ਸੋ ਇਸੇ ਤਰ੍ਹਾਂ ਕਹਾਣੀਆਂ ਤੇ ਨਾਵਲ ਸੁਣਦੇ ਰਹਿਣ ਲਈ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਕਹਾਣੀ ਸ਼ੁਰੂ ਕਰਦੇ ਹਾਂ ਭਾਖੜਾ ਡੈਮ। ਮੈਂ ਜਦੋਂ ਵੀ ਮਨਜੀਤ ਸਿੰਘ ਪਰਵਾਨਾ ਨੂੰ ਮਿਲਦਾ ਤਾਂ ਉਸਦੇ ਇੱਕ ਹੋਰ ਨਿਆਣਾ ਜੰਮ ਪਿਆ ਹੁੰਦਾ। ਇੱਕ ਦਿਨ ਉਹ ਮੈਨੂੰ ਲੁਧਿਆਣੇ ਮਿਲਣ ਆਇਆ। ਅਸੀਂ ਇਕੱਠੇ ਬੀਅਰ ਪੀਤੀ ਤੇ ਰੋਟੀ ਖਾਧੀ। ਉਹ ਬੋਲਿਆ, ਤੇਰੇ ਅੰਦਰ ਸ਼ੂਕ ਦਾ ਮੇਰੇ ਅੰਦਰ ਸ਼ੂਕ ਦਾ ਵੇਗ ਹੈ, ਕਾਮ ਵਾਸ਼ਨਾ ਦਾ ਹੜ੍ਹ ਹੈ। ਪੰਜ ਧੀਆਂ ਪੁੱਤ ਹੋ ਗਏ ਹਨ ਅੱਠ ਸਾਲਾਂ ਵਿੱਚ। ਬਸ ਤੀਵੀਂ ਉੱਤੇ ਮੇਰਾ ਪਰਛਾਵਾਂ ਪਵੇ ਤੇ ਨਿਆਣਾ। ਮੈਂ ਤੰਗ ਆ ਗਿਆ ਵਾਂ। ਇਸ ਵੇਗ ਨੂੰ ਕੋਈ ਬੰਨ੍ਹ ਨਹੀਂ ਸਕਦਾਗਾ। ਭਾਖੜਾ ਡੈਮ ਨੇ ਸਹੁਰੇ ਸਤਲੁਜ ਨੂੰ ਨਹੀਂ ਬੰਨ੍ਹ ਰੱਖਿਆਗਾ। ਮੈਂ ਆਖਿਆ, ਕਿਉਂ ਨਹੀਂ? ਇਹ ਤਾਂ ਦਸਾਂ ਮਿੰਟਾਂ ਦਾ ਕੰਮ ਹੈ। ਕੀ ਮਤਲਬ ਆ? ਅੱਜ ਕੱਲ੍ਹ ਤਾਂ ਸਰਕਾਰ ਨੇ ਵੀ ਐਲਾਨ ਕਰ ਰੱਖਿਆ ਏ, ਦੋ ਜਾਂ ਤਿੰਨ ਬੱਚੇ। ਪਿੰਡਾਂ ਦੀਆਂ ਕੰਧਾਂ ਉੱਤੇ ਪਾਥੀਆਂ ਦੀ ਥਾਂ ਇਹ ਨਾਅਰੇ ਥੱਪੇ ਹੋਏ ਪਏ ਨੇ। ਪਰਵਾਨਾ ਦਾੜ੍ਹੀ ਖੁਰਚ ਕੇ ਬੋਲਿਆ, ਤੇਰਾ ਮਤਲਬ ਹੈ ਮੈਂ ਖੱਸੀ ਹੋ ਜਾਵਾਂ? ਮੈਂ ਉੱਤਰ ਦਿੱਤਾ, ਤੈਨੂੰ ਇਹ ਭੁਲੇਖਾ ਕਿਸ ਨੇ ਪਾ ਦਿੱਤਾ? ਡਾਕਟਰੀ ਨੇ ਇੰਨੀ ਤਰੱਕੀ ਕਰ ਲਈ ਹੈ ਕਿ ਬੰਦੇ ਦਾ ਕੁਝ ਨਹੀਂ ਵਿਗੜਦਾ ਤੇ ਨਿਆਣੇ ਬੰਦੇ ਤੇ ਨਿਆਣੇ ਬੰਦ। ਉਸ ਨੂੰ ਸਮਝਾਇਆ ਕਿ ਇਹ ਨਿੱਕਾ ਜਿਹਾ ਆਪਰੇਸ਼ਨ ਹੈ। ਆਪਰੇਸ਼ਨ ਵੀ ਕਾਹਦਾ, ਬਸ ਐਵੇਂ ਸਮਝੋ ਨਹੁੰ ਲਾਹੁਣ ਵਾਲੀ ਗੱਲ ਹੈ। ਸਾਰੇ ਲੋਕੀ ਕਰਵਾ ਰਹੇ ਹਨ। ਇਸ ਨਾਲ ਆਦਮੀ ਉਸੇ ਤਰ੍ਹਾਂ ਹੀ ਸ਼ਕਤੀਸ਼ਾਲੀ ਮਰਦ ਰਹਿੰਦਾ ਹੈ। ਪਰਵਾਨਾ ਬੋਲਿਆ, ਫਿਰ ਮੈਨੂੰ ਕਿਸੇ ਡਾਕਟਰ ਕੋਲ ਲੈ ਚੱਲ। ਮੈਂ ਉਸ ਨੂੰ ਡਾਕਟਰ ਕੰਵਰ ਲਾਲ ਕੋਲ ਲੈ ਗਿਆ। ਪਰਵਾਨੇ ਨੇ ਸਵਾਲ ਕੀਤਾ, ਡਾਕਟਰ ਸਾਹਿਬ, ਕੋਈ ਖਤਰਾ ਤਾਂ ਨਹੀਂ? ਮੈਂ ਡਾਕਟਰ ਨੂੰ ਆਪਣੇ ਮਿੱਤਰ ਦੇ ਕਵੀ ਹੋਣ ਬਾਰੇ ਦੱਸਿਆ। ਭਾਵੇਂ ਲੁਧਿਆਣੇ ਦੇ ਲਾਗੇ ਨਿੱਕੇ ਜਿਹੇ ਪਿੰਡ ਵਿੱਚ ਰਹਿੰਦਾ ਹੈ, ਪਰ ਇਸ ਦੀ ਕਵਿਤਾ ਦਾ ਚਰਚਾ ਰੂਸ ਵਿੱਚ ਵੀ ਹੈ। ਜਦੋਂ ਮੈਂ ਇਹ ਦੱਸਿਆ ਤਾਂ ਪਰਵਾਨੇ ਦੀ ਨਿੱਕੀ ਗਰਦਨ ਤਣ ਗਈ ਸੀਗੀ। ਉਸ ਨੂੰ ਆਪਣੇ ਕਵੀ ਹੋਣ ਦਾ ਫਖਰ ਸੀਗਾ। ਭੁੱਖਾ ਰਹਿ ਕੇ ਵੀ ਉਸ ਨੇ ਕਵਿਤਾ ਰਚਣ ਤੇ ਇਸ ਵਿੱਚੋਂ ਰੋਟੀ ਖਾਣ ਦਾ ਯਤਨ ਕੀਤਾ। ਨੌਕਰੀਆਂ ਨੂੰ ਲੱਤ ਮਾਰੀ। ਬਸ ਇਸੇ ਕਰਕੇ ਪਿੰਡ ਵਿੱਚ ਉਸ ਦੀ ਇੱਜ਼ਤ ਸੀਗੀ ਤੇ ਦੋਸਤ ਉਸ ਨੂੰ ਪਿਆਰ ਕਰਦੇ ਸਨ। ਪਰਵਾਨੇ ਦਾ ਬਾਪ ਤਰਖਾਣ ਸੀ ਤੇ ਗੱਡੇ ਦੀ ਜੋੜੀ ਬਣਾਉਣ ਦਾ ਮਾਹਿਰ ਸੀਗਾ। ਪਹੀਏ ਦੀਆਂ ਪੁੱਠੀਆਂ ਘੜਨ ਤੇ ਗਜ ਦੇ ਨਾਭ ਜੜਨ ਦਾ ਉਸਤਾਦ ਸੀਗਾ। ਪਰ ਪਰਵਾਨੇ ਨੇ ਜ਼ੱਦੀ ਕਿੱਤਾ ਛੱਡ ਕੇ ਕਵਿਤਾ ਵਿੱਚ ਨਾਂ ਖੱਟਿਆ। ਉਹ ਕਵੀ ਕਈ ਵਾਰ ਆਖਦਾ, ਮੇਰੇ ਕੋਲ ਨਾਂ ਏ, ਨਾਵਾਂ ਨਹੀਂ ਗਾ, ਪਰ ਇਹ ਨਾਂ ਹੀ ਨਾਂ ਹੈ। ਇੱਕ ਵਾਰੀ ਮੈਂ ਬਾਜ਼ਾਰ ਵਿੱਚ ਖੜ੍ਹਾ ਸੀ ਤੇ ਇੱਕ ਧਨਾਢ ਲੀਡਰ ਨੇ ਸੰਤਰਿਆਂ ਤੇ ਕੇਲਿਆਂ ਦਾ ਟੋਕਰਾ ਪੇਸ਼ ਕੀਤਾ ਬੱਚਿਆਂ ਲਈ। ਕਈ ਵਾਰ ਰਿਕਸ਼ੇ ਵਾਲਿਆਂ ਨੇ ਮੇਰੀ ਕਵਿਤਾ ਸੁਣੀ ਹੁੰਦੀ ਹੈ ਤੇ ਮੈਥੋਂ ਕਿਰਾਇਆ ਲੈਣ ਲਈ ਇਨਕਾਰ ਕਰ ਦਿੰਦੇ ਹਨ। ਪਿੰਡ ਦਾ ਹਕੀਮ ਵੀ ਮੇਰੇ ਟੱਬਰ ਦਾ ਇਲਾਜ ਮੁਫ਼ਤ ਹੀ ਕਰਦਾ ਆ, ਬਲਕਿ ਫਖਰ ਮਹਿਸੂਸ ਕਰਦਾ ਆ। ਮੈਂ ਪਰਵਾਨੇ ਨੂੰ ਡਾਕਟਰ ਕੋਲ ਛੱਡ ਕੇ ਮੁੜ ਆਇਆ। ਇੱਕ ਮਹੀਨਾ ਪਿੱਛੋਂ ਉਹ ਮੈਨੂੰ ਮਿਲਿਆ ਤਾਂ ਉਸਦਾ ਚਿਹਰਾ ਉਤਰਿਆ ਹੋਇਆ ਸੀਗਾ। ਅਸੀਂ ਚਾਹ ਦੀ ਇੱਕ ਨਿੱਕੀ ਜਿਹੀ ਦੁਕਾਨ ਵਿੱਚ ਦਾਖਲ ਹੋਏ ਤੇ ਚਾਹ ਦਾ ਆਰਡਰ ਦਿੱਤਾ। ਪਰਵਾਨੇ ਨੇ ਘੁੱਟ ਭਰਿਆ ਤੇ ਬੋਲਿਆ, ਤੇਰੀ ਗੱਲ ਠੀਕ ਸੀਗੀ, ਮੈਂ ਐਵੇਂ ਡਰਦਾ ਸਾਂ।
ਰਤਾ ਵੀ ਫਰਕ ਨਹੀਂ ਪਿਆਗਾ। ਮੈਂ ਆਪਣੀ ਬੀਵੀ ਨੂੰ ਕਹਿ ਦਿੱਤਾ ਕਿ ਕਿਸੇ ਹੋਰ ਕੋਲ ਇਹ ਗੱਲ ਨਾ ਕਰੇ, ਪਰ ਗੱਲ ਛੁਪੀ ਕਿੱਥੇ ਰਹਿੰਦੀ ਹੈ। ਭਜਨੋ ਨਾਇਣ ਨੂੰ ਪਤਾ ਲੱਗ ਗਿਆ ਤੇ ਉਸ ਹਰਾਮਜ਼ਾਦੀ ਨੇ ਤਰਖਾਣਾਂ ਦੀ ਜੰਗੀਰ ਨੂੰ ਜਾ ਦੱਸਿਆ ਆ। ਫਿਰ ਬੁੱਢੇ ਲਫਟੈਣ ਦੀ ਦੂਜੀ ਬੀਵੀ ਬਾਂਸੋ ਨੂੰ ਵੀ ਭਿਣਕ ਪੈ ਗਈ ਹੈ। ਹੁਣ ਪਿੰਡ ਦੀਆਂ ਸਾਰੀਆਂ ਤੀਵੀਆਂ ਨੂੰ ਇਸ ਗੱਲ ਦਾ ਪਤਾ ਲੱਗ ਗਿਆ ਏ। ਮੈਂ ਪੱਟਿਆ ਗਿਆ। ਮੈਂ ਪੁੱਛਿਆ, ਕਿਉਂ? ਕਿਸੇ ਤੀਵੀਂ ਨੇ ਹੁਣ ਮੇਰੇ ਨੇੜੇ ਨਹੀਂ ਲੱਗਣਾਗਾ। ਕਵਿਤਾ ਕੀ ਖਾਕ ਲਿਖੂੰਗਾ? ਕਿਸੇ ਨੇ ਹੁਣ ਮੈਨੂੰ ਇਸ਼ਕ ਨਹੀਂ ਕਰਨਾ। ਪਹਿਲਾਂ ਕਿਹੜਾ ਤੇਰੇ ਯੂਸਫ ਪਿੱਛੇ ਕੁੜੀਆਂ ਦੇ ਵੱਗ ਫਿਰਦੇ ਸਨ? ਉਸ ਨੇ ਘੂਰੀ ਵੱਟੀ। ਬੋਲਿਆ, ਨਾਈਆਂ ਦੀ ਭਜਨੋਂ ਮਸਾਂ ਨੇੜੇ ਨੇੜੇ ਢੁੱਕਣ ਲੱਗੀ ਸੀ ਤੇ ਤੈਨੂੰ ਬਾਂਸੋ ਦਾ ਤਾਂ ਪਤਾ ਹੀ ਹੈ ਕਿ ਤਿੰਨ ਸਾਲ ਤੋਂ ਗੱਲ ਤੁਰੀ ਆਉਂਦੀ ਹੈ, ਸਭ ਕੁਝ ਤਬਾਹ ਹੋ ਗਿਆ। ਇਹ ਆਖ ਕੇ ਉਸਨੇ ਚਾਹ ਦਾ ਪਿਆਲਾ ਰੱਖ ਦਿੱਤਾ ਤੇ ਸਿਰ ਸੁੱਟ ਕੇ ਬੈਠ ਗਿਆ। ਮੈਨੂੰ ਭਜਨੋਂ ਤੇ ਬਾਂਸੋ ਦੇ ਇਸ਼ਕ ਦਾ ਕਿੱਸਾ ਪਰਵਾਨਾ ਕਈ ਵਾਰ ਸੁਣਾ ਚੁੱਕਾ ਸੀਗਾ। ਉਸ ਨੂੰ ਇਹਨਾਂ ਦੋਹਾਂ ਨਾਲ ਪ੍ਰੇਮ ਸੀਗਾ। ਉਸ ਦੇ ਦਿਲ ਵਿੱਚ ਅੱਗ ਮਘਦੀ, ਸਰੀਰ ਵਿੱਚ ਚੰਗਿਆੜੇ ਛੁੱਟਦੇ, ਪਰ ਉਹ ਦੋਹਾਂ ਨੂੰ ਕਦੇ ਵੱਸ ਵਿੱਚ ਨਹੀਂ ਸੀ ਕਰ ਸਕਿਆਗਾ। ਉਸ ਨੇ ਬਾਂਸੋ ਉੱਤੇ ਕਵਿਤਾਵਾਂ ਲਿਖੀਆਂ ਤੇ ਰਸਾਲਿਆਂ ਵਿੱਚ ਛਪਾਈਆਂ। ਜਦੋਂ ਲਫਟੈਣ ਬਾਹਰ ਗਿਆ ਹੁੰਦਾ ਤਾਂ ਪਰਵਾਨਾ ਨਵੀਂ ਪੱਗ ਬੰਨ੍ਹ ਕੇ ਉਸ ਦੇ ਘਰੇ ਜਾਂਦਾ। ਬਾਂਸੋ ਸਰਮਾ ਪਾ ਕੇ ਵਿਹੜੇ ਵਿੱਚ ਪਰਵਾਨੇ ਨੂੰ ਪੀੜ੍ਹੀ ਡਾਹ ਦਿੰਦੀ ਸੀਗੀ, ਚਾਹ ਪਿਲਾਉਂਦੀ ਸੀਗੀ, ਕਵਿਤਾ ਸੁਣਦੀ ਤੇ ਹੱਸਦੀ ਸੀਗੀ। ਉਸ ਦੀਆਂ ਗੱਲ੍ਹਾਂ ਵਿੱਚ ਸਿੱਪੀਆਂ ਪੈ ਜਾਂਦੀਆਂ ਸੀਗੀਆਂ ਤੇ ਕੰਨਾਂ ਵਿੱਚ ਪਾਈਆਂ ਡੰਡੀਆਂ ਹਿੱਲਦੀਆਂ ਸਨ। ਇਤਨੇ ਨੂੰ ਗਲੀ ਵਿੱਚ ਕਿਸੇ ਦੀ ਬੈਠਕ ਹੁੰਦੀ ਤੇ ਬਾਂਸੋ ਆਖਦੀ, ਇਹ ਰਸਾਲਾ ਇੱਥੇ ਛੱਡ ਦੇ ਤੇ ਪੜ੍ਹ ਕੇ ਦੇ ਦੂੰਗੀ। ਇੱਕ ਵਾਰ ਬਾਂਸੋ ਉਸ ਲਈ ਮੱਠੀਆਂ ਲੈਣ ਅੰਦਰ ਕੋਠੇ ਵਿੱਚ ਗਈ ਤਾਂ ਪਰਵਾਨਾ ਇਸ ਨੂੰ ਇਸ਼ਾਰਾ ਸਮਝ ਕੇ ਪੋਲੇ ਪੈਰੀਂ ਉਸ ਦੇ ਪਿੱਛੇ ਗਿਆ, ਪਰ ਬਾਂਸੋ ਨੇ ਉਸੇ ਵੇਲੇ ਮੁੜ ਕੇ ਕਿਹਾ, ਦਰਵਾਜ਼ਾ ਖੁੱਲ੍ਹਾ ਏ, ਉੱਥੇ ਹੀ ਵਿਹੜੇ ਵਿੱਚ ਬੈਠ, ਮੈਂ ਹੁਣੇ ਆਈ। ਪਰਵਾਨੇ ਦੀਆਂ ਮਿੱਥੀਆਂ ਮਨ ਵਿੱਚ ਹੀ ਰਹਿ ਗਈਆਂ ਸੀਗੀਆਂ। ਇਸੇ ਤਰ੍ਹਾਂ ਭਜਨੋਂ ਦਾ ਕਿੱਸਾ ਸੀਗਾ। ਨਾਈਆਂ ਦੀ ਇਹ ਕੁੜੀ ਉਸ ਦੇ ਦੇਖਦਿਆਂ ਦੇਖਦਿਆਂ ਜਵਾਨ ਹੋਈ। ਹੁਣ ਤਿੰਨ ਸਾਲਾਂ ਤੋਂ ਪਿੰਡ ਵਿੱਚ ਮਘਦੀ ਫਿਰਦੀ ਸੀ। ਪਰਵਾਨੇ ਦੇ ਘਰ ਭਜਨੋਂ ਆਉਂਦੀ ਤਾਂ ਉਸ ਦਾ ਦਿਲ ਲੂਹਿਆ ਜਾਂਦਾ ਸੀਗਾ। ਇੱਕ ਵਾਰ ਸਾਈ ਲਾ ਕੇ ਭਜਨੋਂ ਡੰਗਰਾਂ ਦੇ ਵਾੜੇ ਵਿੱਚ ਆਈ। ਪਰਵਾਨੇ ਨੇ ਉਸ ਦੀ ਬਾਂਹ ਫੜ ਲਈ, ਪਰ ਭਜਨੋਂ ਪਤਾ ਨਹੀਂ ਕਿਉਂ ਬਾਂਹ ਛੁਡਾ ਕੇ ਦੌੜ ਗਈ। ਪਰਵਾਨੇ ਨੇ ਇਸ ਨੂੰ ਇਸ ਘਟਨਾ ਨੂੰ ਜ਼ਗੀਰਦਾਰੀ ਸਮਾਜ ਦੀਆਂ ਮਜਬੂਰੀਆਂ ਦੇ ਸਿਰ ਮੜ੍ਹ ਦਿੱਤਾ ਤੇ ਦੋ ਇਨਕਲਾਬੀ ਨਜ਼ਮਾਂ ਲਿਖੀਆਂ ਸੀਗੀਆਂ। ਜਦੋਂ ਮੈਂ ਹੁਣ ਚਾਹ ਦੀ ਦੁਕਾਨ ਵਿੱਚ ਪਰਵਾਨੇ ਨੂੰ ਸਿਰ ਸੁੱਟੀ ਬੈਠਾ ਦੇਖਿਆ, ਅਫਸੋਸ ਹੋਇਆ। ਵਾਕਈ ਇਹ ਆਪਰੇਸ਼ਨ ਕੁਵੇਲੇ ਹੋਇਆ ਸੀਗਾ ਤੇ ਪਿੰਡ ਦੀਆਂ ਤੀਵੀਆਂ ਇਸ ਦੀ ਚਰਚਾ ਹੋਰ ਵੀ ਮਾੜੀ ਸੀਗੀ। ਪਰਵਾਨੇ ਨੇ ਸਿਰ ਚੱਕਿਆ ਤੇ ਬੋਲਿਆ, ਹੁਣ ਸਭ ਤੀਵੀਆਂ ਇਹੋ ਸੋਚਦੀਆਂ ਹੋਣਗੀਆਂ ਕਿ ਮੈਂ ਨਾਮਰਦ ਹਾਂ, ਬਕਵਾਸ ਹਾਂ, ਬਿਲਕੁਲ ਘਟੀਆ, ਹੁਣ ਮੇਰੇ ਨੇੜੇ ਕਿਸ ਨੇ ਲੱਗਣਾ ਆ। ਉਹ ਕਿਸ ਤਰ੍ਹਾਂ ਤੀਵੀਆਂ ਨੂੰ ਦੱਸ ਸਕਦਾ ਸੀ ਕਿ ਉਸ ਵਿੱਚ ਕੋਈ ਫਰਕ ਨਹੀਂਗਾ। ਆਪਣੇ ਅੰਦਰ ਉਹ ਉਤਨੀ ਹੀ ਸ਼ਕਤੀ ਮਹਿਸੂਸ ਕਰਦਾ ਸੀਗਾ, ਜਜ਼ਬਿਆਂ ਦੀ ਉਤਨੀ ਹੀ ਖਿੱਚੋਤਾਣ ਸੀਗੀ, ਵੇਗ ਦੀ ਉਤਨੀ ਹੀ ਮਜ਼ਬੂਤੀ ਤੇ ਤੀਬਰਤਾ, ਪਰ ਨਾਮਰਦ ਹੋਣ ਦੀ ਗੱਲ ਉੱਡ ਗਈ ਸੀਗੀ। ਮੈਂ ਉਸ ਨੂੰ ਫਿਰ ਧੀਰਜ ਦਿੱਤਾ। ਉਹ ਖਿੱਚ ਕੇ ਬੋਲਿਆ, ਬਕਵਾਸ ਨਾ ਕਰ, ਸਭ ਤੇਰੀ ਸ਼ਰਾਰਤ ਹੈ। ਤੂੰ ਹਮੇਸ਼ਾ ਲਈ ਮੇਰਾ ਬੇੜਾ ਗਰਕ ਕਰ ਦਿੱਤਾ ਹੈ। ਜੀ ਕਰਦਾ ਫਾਹਾ ਲੈ ਲਵਾਂ, ਮੇਰੇ ਜੀਣ ਦਾ ਕੋਈ ਹੱਜ ਨਹੀਂਗਾ। ਮੈਂ ਪੁੱਛਿਆ, ਭਾਬੀ ਦਾ ਕੀ ਹਾਲ ਹੈ? ਉਸ ਦੇ ਮੱਥੇ ਦੀ ਤਿਉੜੀ ਖੁੱਲ੍ਹੀ?
ਤੇ ਪਹਿਲੀ ਵਾਰ ਅੱਖਾਂ ਵਿੱਚ ਰਤਾ ਕੁ ਚਮਕ ਆਈ। ਬੋਲਿਆ, ਉਹ ਤਾਂ ਠੀਕ ਹੈ, ਬੱਸ ਉਸੇ ਨੂੰ ਫਾਇਦਾ ਹੋਇਆ ਆ। ਅਸੀਂ ਦੋ ਚਾਰ ਗੱਲਾਂ ਹੋਰ ਕੀਤੀਆਂ ਤੇ ਉਹ ਚਲਾ ਗਿਆ। ਕਈ ਮਹੀਨੇ ਲੰਘ ਗਏ, ਪਰਵਾਨਾ ਮੈਨੂੰ ਨਾ ਮਿਲਿਆ। ਮੈਂ ਦਿੱਲੀ ਇੱਕ ਕਾਨਫਰੰਸ 'ਤੇ ਗਿਆ ਸਾਂ। ਵਾਪਸ ਮੁੜਿਆ ਤਾਂ ਪਤਾ ਲੱਗਾ ਪਰਵਾਨਾ ਦੋ ਵਾਰ ਮੇਰੇ ਘਰ ਆ ਕੇ ਮੁੜ ਗਿਆ ਸੀ। ਮੈਂ ਆਪਣੀ ਬੀਵੀ ਨੂੰ ਪੁੱਛਿਆ, ਕੋਈ ਖਾਸ ਕੰਮ ਸੀਗਾ? ਉਸ ਨੇ ਉੱਤਰ ਦਿੱਤਾ ਕਿ ਸਿਰਫ ਮਿਲਣ ਲਈ ਬੇਹਬਲ ਸੀਗਾ। ਐਤਵਾਰ ਨੂੰ ਮੈਂ ਹਾਲੇ ਮੰਜੇ ਉੱਤੇ ਬੈਠਾ ਚਾਹ ਹੀ ਪੀ ਰਿਹਾ ਸਾਂ ਕਿ ਪਰਵਾਨੇ ਨੇ ਜ਼ੋਰ-ਜ਼ੋਰ ਦੀ ਬੂਹਾ ਖੜਕਾਇਆ ਤੇ ਫਿਰ ਅੰਦਰ ਸਿੱਧਾ ਮੇਰੇ ਕਮਰੇ ਵਿੱਚ ਆ ਗਿਆ। ਉਸ ਨੇ ਲਾਲ ਟਾਈ ਲਾਈ ਹੋਈ ਸੀਗੀ। ਮੈਂ ਪੁੱਛਿਆ, ਸੁਣਾ ਕੀ ਹਾਲ ਹੈ? ਬੋਲਿਆ, ਦਿਸਦਾ ਨਹੀਂ ਗਾ? ਉਸ ਨੇ ਲਾਲ ਟਾਈ ਵੱਲ ਇਸ਼ਾਰਾ ਕੀਤਾ, ਦੁਨੀਆ ਜਿੱਤ ਲਈ ਹੈ। ਉਸ ਦਾ ਚਿਹਰਾ ਖੁਸ਼ੀ ਨਾਲ ਤਿਲਮਿਲਾ ਰਿਹਾ ਸੀਗਾ। ਉਸ ਦੀਆਂ ਵਰਾਸ਼ਾਂ ਵਿੱਚੋਂ ਹਾਸਾ ਡੁੱਲ੍ਹ ਰਿਹਾ ਸੀ। ਮੈਂ ਉਸ ਨੂੰ ਮੰਜੀ ਉੱਤੇ ਬਿਠਾਇਆ, ਚਾਹ ਪਿਲਾਈ ਤੇ ਗੱਲ ਪੁੱਛੀ। ਉਹ ਬੋਲਿਆ, ਕਮਾਲ ਹੋ ਗਿਆ, ਸਾਲੀ ਤੀਵੀਂ ਦੇ ਮਨ ਦਾ ਕੀ ਪਤਾ ਹੁੰਦਾ ਏ। ਜਿਸ ਗੱਲ ਦਾ ਅਸੀਂ ਮਾਣ ਨਾਲ ਦਾਅਵਾ ਕਰਦੇ ਹਾਂ, ਉਸ ਤੋਂ ਉਹ ਡਰਦੀ ਹੈ। ਜਿਸ ਗੱਲ ਤੋਂ ਅਸੀਂ ਡਰਦੇ ਹਾਂ, ਉਸ ਨੂੰ ਮਾਣ ਨਾਲ ਸਵੀਕਾਰ ਕਰਦੀ ਹੈ। ਅਜੀਬ ਚੱਕਰ ਹੈ। ਮੈਂ ਪੁੱਛਿਆ, ਗੱਲ ਕੀ ਹੈ? ਉਹ ਹੱਸਿਆ। ਫਿਰ ਮੁਸ਼ਕਲ ਨਾਲ ਹਾਸਾ ਰੋਕ ਕੇ ਬੋਲਿਆ, ਤੈਨੂੰ ਦੱਸਿਆ ਤਾਂ ਹੈ, ਦੁਨੀਆ ਜਿੱਤ ਲਈ ਆ। ਲੈ ਸੁਣ, ਬੰਸੋ ਤਿੰਨ ਸਾਲਾਂ ਤੋਂ ਫੈਸਲਾ ਨਹੀਂ ਸੀ ਕਰਦੀ ਗੀ। ਸਵਾਤ ਨਹੀਂ ਸੀ ਟੱਪਣ ਦਿੰਦੀ। ਜਦੋਂ ਪਤਾ ਲੱਗਾ ਕਿ ਭਾਖੜਾ ਡੈਮ ਨੇ ਸਤਲੁਜ ਦੇ ਪਾਣੀ ਬੰਨ੍ਹ ਲਏ ਹਨ ਤਾਂ ਉਹ ਬੇਖਬਰ ਹੋ ਗਈ ਆ। ਸਭ ਡਰ ਮੁੱਕ ਗਏ ਹਨ। ਹੁਣ ਜਦੋਂ ਵੀ ਲੈਫਟੀਨੈਂਟ ਸਾਹਿਬ ਬਾਹਰ ਜਾਂਦੇ ਨੇ, ਮੈਂ ਬੰਸੋ ਕੋਲ ਹੁੰਦਾ ਹਾਂ। ਨਾਈਆਂ ਦੀ ਕੁੜੀ ਵੀ ਵਾੜੇ ਵਿੱਚ ਮਿਲਦੀ ਏ। ਅਜੀਬ ਨਸ਼ਾ ਹੈ। ਤੀਵੀਆਂ ਦੀ ਆਪਣੀ ਹੀ ਇੱਕ ਖੁਫੀਆ ਸਾਂਝ ਹੁੰਦੀ ਹੈ। ਸਭ ਨੂੰ ਪਤਾ ਲੱਗ ਗਿਆ ਹੈ ਕਿ ਮੈਥੋਂ ਕੋਈ ਖਤਰਾ ਨਹੀਂ ਗਾ। ਇਸ ਨਿਡਰਤਾ ਨੇ ਸਾਰੇ ਅਧੂਰੇ ਇਸ਼ਕ ਪੂਰੇ ਕਰ ਦਿੱਤੇ ਆ। ਇਹ ਦੱਸ ਕੇ ਪਰਵਾਨੇ ਦੀ ਨਿੱਕੀ ਜਿਹੀ ਗਰਦਨ ਲੰਮੀ ਹੋ ਗਈ ਸੀ। ਉਸ ਦਾ ਚਿਹਰਾ ਜਿੱਤ ਦੀ ਖੁਸ਼ੀ ਨਾਲ ਚਮਕਣ ਲੱਗਾ ਸੀਗਾ।